2 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ 'ਚ ਕਿਸੇ ਸਰਕਾਰ ਨੇ ਨਹੀਂ ਚੜਾਇਆ ਉਹ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੜਾਇਆ ਕਿਹਾ ਉਹ ਸਾਡੇ ਬੱਚਿਆਂ ਨੂੰ ਨਹੀਂ ਮਿਲ ਰਿਹਾ ਚਾਰ ਨੌਕਰੀਆਂ ਨਿਕਲਣ ਗਿਆ ਬਾਰ ਬਾਰੇ ਲੈ ਕੇ ਜਾ ਰਹੇ ਨੇ ਤੁਹਾਡੀ ਚੇਅਰਮੈਨੀਆਂ ਬਾਰ ਬਾਰੇ ਲੈ ਕੇ ਜਾ ਰਹੇ ਨੇ ਜਿੰਨੇ ਵੱਡੇ ਅਹੁਦੇ ਨੇ ਅੱਜ ਆਮ ਆਦਮੀ ਪਾਰਟੀ ਦੇ ਖੁਦ ਦੇ ਬੋਕਰ ਇਹਨਾਂ ਦੇ ਖਿਲਾਫ ਇਹ ਲੁਟੇਰਾ ਟੋਲਾ ਦਿੱਲੀ ਦਾ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਿਹੜਾ ਸਲਾਖਾਂ ਤੋਂ ਨਿਕਲ ਕੇ ਹੁਣ ਪੰਜਾਬ ਪਹੁੰਚ ਕੇ ਨੇ ਇਹਨਾਂ ਨੂੰ ਪਤਾ ਹੈ ਸਾਲ ਭਰ ਰਹਿ ਗਿਆ تھا ਜਿੰਨਾ ਲੁਕ ਸਕਦੇ ਉਹ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਕਰਜਾਈ ਕਰਤਾ ਹੁਣ ਦੇਖੋ ਕਿੰਨਾ ਵੱਡਾ ਲੈਂਡ ਸਕੈਮ ਲੈਂਡ ਪੂਲਿੰਗ ਸਕੈਮ ਹਜ਼ਾਰਾਂ ਏਕੜ ਸ਼ਹਿਰਾ ਵੀ ਕਿਸਾਨਾਂ ਦੀ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਐਕਵਾਇਰ ਕਰਨ ਦਾ ਫੈਸਲਾ ਕੀਤਾ ਹੈ ਕਰਜ਼ਾਈ ਹੋ ਕੇ ਘੁਟਨੇ ਟਿਕਾ ਆਪਣੇ ਤੋਂ ਬਗਵਾਨ ਨੇ ਜਿਵੇਂ ਕੇਗਰੀਵਾਲ ਤੇ ਮੋਤੀਸਰ ਦੇ ਪਹਿਲਾਂ ਛਿ ਗਰੇ ਹੁੰਦਾ ਨਾ ਇਹ ਪੰਜਾਬ ਦੇ ਘੁਟਨੇ ਨਿੱਟ ਕਾ ਕੇ ਨੇ ਕਰਜ਼ਾਈ ਕਰ ਛੱਡਿਆ ਹੁਣ ਇਹਨਾਂ ਨੂੰ ਲੁੱਟਿਆ ਤੋਂ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ ਗੱਲ ਮਿਲ ਕੇ ਹਮਲਾ ਮਾਰ ਗਏ ਇਹ ਲਗਾਤਾਰ ਕਰਜ਼ਾ ਪੰਜਾਬ ਦੇ ਉੱਪਰ ਚੜ ਰਿਹਾ ਹੈ ਜਿਹੜਾ ਵੱਧ ਕਰਤਾ ਹੈ ਪੰਜਾਬ ਦਾ ਇਹਨਾਂ ਸਾਲਾਂ 'ਚ ਇਹ ਸਾਮ ਆਦਮੀ ਪਾਰਟੀ ਦੀ ਸਰਕਾਰ ਜੀ ਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ 2 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ 'ਚ ਕਿਸੇ ਸਰਕਾਰ ਨੇ ਨਹੀਂ ਚੜਾਇਆ ਉਹ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਾਇਆ ਕਰਜ਼ਾ ਇੰਨਾ ਹੋ ਗਿਆ ਕਿ ਆ ਜਿਹੜਾ 1 ਘੰਟਾ ਆਪਾਂ ਗੱਲ ਕੀਤੀ ਹੈ 250 ਕਰੋੜ ਦਾ ਕਰਜ਼ਾ ਇਹਨਾਂ ਨੇ 1 ਘੰਟੇ ਪਰਚੇ ਲੈ ਲੈ ਇੰਨਾ ਵੱਡਾ ਕਰਜ਼ਾ ਇਸ ਕਰਜ਼ੇ ਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਨੇ ਦਿੱਤਾ ਆਮ ਆਦਮੀ ਪਾਰਟੀ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਕਿ ਤੁਹਾਡੇ ਮੋਹੱਲੇ 'ਚ ਤਵਾਡੇ ਸ਼ਹਿਰ 'ਚ ਤੁਹਾਡੇ ਪਿੰਡ 'ਚ ਆਣ ਗਵਾਂ 'ਚ ਕੀ ਕੋਈ ਨਵੀਂ ਸੜਕ ਕੋਈ ਨਵਾਂ ਪੁਲ ਕੋਈ ਨਵਾਂ ਹਸਪਤਾਲ ਕੋਈ ਨਵਾਂ ਸਕੂਲ ਤੁਹਾਨੂੰ ਕੋਈ ਨਵੀਂ ਸਹੂਲਤ ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾਇ ਕਿਉਂਕਿ ਇਹਨਾਂ ਨੂੰ ਤਾਂ ਤੁਸੀਂ ਰਵਾਨਾ ਕਰ ਦੋਗੇ ਕਰਜ਼ਾ ਖੜਾ ਰਹੂਗਾ ਉਹ ਖਤਸੇ ਦੀ ਭਰਪਾਈ ਕੌਣ ਕਰੂਗਾ ਪੰਜਾਬ ਦੀ ਜਨਤਾ ਕਰੋਗੀ ਨਿੱਕੇ ਨਿੱਕੇ ਬੱਚੇ ਜਿਹੜੇ ਇੱਥੇ ਖੜੇ ਨੇ ਤੁਹਾਡੇ ਬੱਚੇ 2 ਸਾਲ 4 ਸਾਲ 6 ਸਾਲ ਦੇ ਇਹਨਾਂ ਨੇ ਕਰਜ਼ਾ ਲਿੱਤਾ ਹੈ 18 ਸਾਲ ਵਾਸਤੇ 22 ਸਾਲ ਵਾਸਤੇ 20 ਸਾਲ ਵਾਸਤੇ ਕੌਣੇ ਕਰਜ਼ਾ ਲਾਊਗਾ ਅੱਜ ਤੁਸੀਂ ਲਾਉਂਗੇ ਗਾਂ ਤੁਹਾਡੇ ਬੱਚੇ ਲਾਉਣਗੇ ਇਹਦਾ ਕਾਰਨ ਕੀ ਹੈ ਇਹਦਾ ਕਾਰਨ ਆਹੀ ਕਿ ਜਿਹੜੀ ਤੁਹਾਡੀ ਨੌਕਰੀਆਂ ਉਹ ਤੁਹਾਡੇ ਬੱਚਿਆਂ ਨੂੰ ਨਹੀਂ ਮਿਲ ਰਹੀਆਂ ਚਾਰ ਨੌਕਰੀਆਂ ਨਿਕਲਣ ਗਿਆ ਬਾਰ-ਬਾਰੇ ਲੈ ਕੇ ਜਾ ਰਹੇ ਨੇ ਤੁਹਾਡੀ ਚੇਅਰਮੈਨੀਆਂ ਬਾਹਰ ਵਾਲੇ ਲੈ ਕੇ ਜਾ ਰਹੇ ਨੇ ਜਿੰਨੇ ਵੱਡੇ ਆਉਦੇ ਨੇ ਆਮ ਆਦਮੀ ਪਾਰਟੀ ਦੇ ਖੁਦ ਦੇ ਬਕਰ ਇਹਨਾਂ ਦੇ ਖਿਲਾਫ ਆ ਪ੍ਰੀਤੀ ਮਲੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਵੰਗਰੇਸੀ ਮੈਂ ਦਾਅ ਪੈਂਦੀਆਂ ਬੀਬੀ ਜੀ ਜਿਹਨੇ ਹਮਤ ਦਿਖਾਈ ਤੇ ਜਿਹੜਾ ਗਲਤ ਹੋ ਰਿਹਾ ਸੀਗਾ ਉਹ ਗਲਤ ਹੈ ਖਿਲਾਫ ਉਹਨਾਂ ਨੇ ਮੋਰਚਾ ਖੋਲਿਆ ਤੇ ਆਪਣੀ ਪਾਰਟੀ ਦੀ ਅਸਲੀਅਤ ਸਾਹਮਣੇ ਕਰ ਰਹੀ ਹੈ ਮੈਂ ਮਹਿੰਦਰਾ ਰਾਜੀ ਜੀ ਨੇ ਕਰਕੇ ਮੈਂ ਹੋਰ ਵੀ ਕਹਿਣਾ ਚਾਹਾਂਗੇ ਇੱਕ ਪਾਸੇ ਕਰਜ਼ਾ ਲੈ ਰਹੇ ਨੇ ਦੂਜੇ ਪਾਸੇ 12 ਵਿਭਾਗਾਂ ਤੇ ਇਹਨਾਂ ਨੇ ਪੈਸੇ ਵਾਪਸ ਮੰਗਵਾ ਲਏ ਕਿਉਂਕਿ 12 ਤਰੀਕ ਹੋ ਗਈ ਅਜੇ ਤਨਖਵਾ ਮੁਲਾਜ਼ਮਾਂ ਨੂੰ ਪੂਰੀ ਨਹੀਂ ਦੇ ਸਕੇ ਨੇ ਪਾਵੇ ਸਿੱਖਿਆ ਡਿਪਾਰਟਮੈਂਟ ਹੋਰ ਪਾਵੇ ਸਿਹਤ ਹੋਰ ਪਾਵੇ ਕੇਸਾ ਸਾਰੇ ਡਿਪਾਰਟਮੈਂਟ ਪੰਚਾਇਤਾਂ ਤੋਂ ਵੀ ਪੈਸੇ ਵਾਪਸ ਇਹਨਾਂ ਨੇ ਮੰਗਵਾ ਕੇ ਉਹ ਹੁਣ ਤਨਖਾਹਾਂ ਦੇ ਲਏ ਤੇ ਤੀਜੀ ਜਗ੍ਹਾ ਜਿਹੜਾ ਕੇਜਰੀਵਾਲ ਤੇ ਲੁਟੇਰਾ ਟੋਲਾ ਦਿੱਲੀ ਦਾ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਿਹੜਾ ਸਲਾਖਾਂ ਤੋਂ ਨਿਕਲ ਕੇ ਹੁਣ ਪੰਜਾਬ ਪਹੁੰਚ ਗਏ ਨੇ ਇਹਨਾਂ ਨੂੰ ਪਤਾ ਹੈ ਸਾਲ ਪਰ ਰਹਿ ਗਿਆ ਹੈਗਾ ਜਿੰਨਾ ਲੁੱਟ ਸਕਦੇ ਹੋ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਕਰਜਾਈ ਕਰਤਾ ਹੁਣ ਦੇਖੋ ਕਿੰਨਾ ਵੱਡਾ ਲੈਂਡ ਸਕੈਮ ਲੈਂਡ ਪੂਲਿੰਗ ਸਕੈਮ ਹਜ਼ਾਰਾਂ ਏਕੜ ਸ਼ਹਿਰਾ ਦੀ ਕਿਸਾਨਾਂ ਦੀ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਅਕਵਾਇਰ ਕਰਨ ਦਾ ਫੈਸਲਾ ਕੀਤਾ ਹੈ ਤੇ ਮਾਡਲ ਕੀ ਬਣਾਇਆ ਹੈ ਕਿ ਜਿਹੜਾ ਨਹੀਂ ਦੇਣਾ ਚਾਹੁੰਦਾ ਚੰਗਾ ਜੀ ਸਾਨੂੰ ਦੱਸ ਦੇ ਅਸੀਂ ਉਹਦੀ ਨਹੀਂ ਲਵਾਂਗੇ ਤੇ ਉਹਦੇ ਬਾਅਦ ਜਿਹੜੇ ਆਪਾਂ ਲੈਂਡ ਪੂਲਿੰਗ ਕਰਦੇ ਉਹ ਜਿਹਨੂੰ ਮਰਜ਼ੀ ਅਸੀਂ ਦੇਣਾ ਅਸੀਂ ਦੇ ਦਾਂਗੇ ਇਹਦਾ ਮਤਲਬ ਜਿਹੜਾ ਵਿਚਾਰਾ ਕਿਸਾਨ ਆਪਣੀ ਜ਼ਮੀਨ ਬਚਾਉਣਾ ਚਾਹੁੰਦਾ ਹੈ ਪਹਿਲੇ ਦੋ ਇਹਨਾਂ ਦੀ ਜੇਬ 'ਚ ਪੈਸੇ ਪਾਏ ਤੇ ਆਪਣੀ ਜ਼ਮੀਨ ਬਚਾਏ ਔਰ ਇਹ ਬਾਅਦ ਜੇ ਦੀ ਜ਼ਮੀਰ ਇਹਨਾਂ ਨੇ ਹੱਲ ਕਰ ਲੇਤੀ ਉਹ ਜਿਹਨੂੰ ਮਰਜ਼ੀ ਇਹ ਦੇਣਾ ਚਾਹ ਉਸ ਤੋਂ ਪੈਸਾ ਲੈ ਕੇ ਦੇ ਦੇ ਇਸ ਤੋਂ ਵੱਡਾ ਸਕੈਮ ਕੋਈ ਹੋਈ ਨਹੀਂ ਸਕਦਾ ਜਿਹੜੇ ਕਰਕੇ ਸਾਰੇ ਕਿਸਾਨ ਕਰਨੇ ਚੇ ਬੈਠੇ ਨੇ ਕਿਉਂਕਿ ਨਾ ਉਹਨਾਂ ਨੂੰ ਆਪਣੀ ਜ਼ਮੀਨਾਂ ਤੇ ਰੇਟ ਮਿਲ ਰਹੇ ਨੇ ਆ ਜਿਹੜਾ ਨੇ ਲੁਧਿਆਣੇ ਚ ਕੀਤਾ ਕੱਲ ਬਟਿੰਡੇ ਚ ਵੀ ਆ ਕੇ ਕਰਨਗੇ ਤੁਹਾਡੇ ਬਟਿੰਡੇ ਤੇ ਕੀਮਤਾ ਜ਼ਮੀਨਾਂ ਦੀ ਜਿਹੜੀ ਸਾਰੀ ਵਧ ਰਹੀਆਂ ਨੇ ਉਹ ਠਾ ਕਰਕੇ ਥੱਲੇ ਡਿਗਣ ਗਿਆ ਕਿਉਂਕਿ ਤੁਹਾਡੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਉਹ ਵੱਡੇ ਵੱਡੇ ਉਦਯੋਪਕੀ ਜਿਹੜਾ ਇਹਨਾਂ ਦੀ ਜੇਬਾਂ ਭਰਾਂਗੇ ਜਿਵੇਂ ਤੁਸੀਂ ਦੇਖੋ ਲੁਧਿਆਣੇ ਚ ਜਿਹੜੇ ਲੁਧਿਆਣੇ ਵੈਸੇ ਕੈਂਡੀਡੇਟ ਖੜੇ ਨੇ ਯਾਦ ਕਰੋ ਜਦ ਰਾਜ ਸਭਾ ਦੀ ਮੈਂਬਰਸ਼ਿਪ ਬਣੀ ਸੀ ਹੀਰੋਲਾ पे ਆਸੀ ਕਿ ਸਾਰੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੀ ਰਾਜ ਸਭਾ ਦੀ ਸੀਟਾਂ ਵੇਚ ਕੇ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ ਅੱਜ ਕੇਜਰੀਵਾਲ ਹਾਰ ਗਿਆ ਤੇ ਉਸ ਬੰਦੇ ਨੂੰ ਇਲੈਕਸ਼ਨ 'ਚ ਖੜਾ ਕਰਕੇ ਹੁਣ ਪੰਜਾਬ ਦੇ ਲੋਕੀ ਕੇਜਰੀਵਾਲ ਦੀ ਰਾਜ ਸਭਾ ਦੀ ਰਾਹ ਸਾਫ਼ ਕਰਨ ਵਾਸਤੇ ਹੁਣ ਉਹਨੂੰ ਬਾ ਇਲੈਕਸ਼ਨ ਲੜਾਈ ਜਾ ਰਹੀ ਹੈ ਜਿਹੜਾ ਬੰਦਾ ਨਾ ਪੰਜਾਬ 'ਚ ਰਹਿੰਦਾ ਉਹ ਇੱਕ ਬਿਜ਼ਨਸਮੈਨ ਬੰਦਾ ਗੁਰਦਾਵਾਂ ਚ ਰਹਿੰਦਾ ਹੈ ਉਹਨੂੰ ਕਰਤਾ ਸਿੰਘ ਸਰਾਭਾ ਜੀ ਮਹਾਨ ਸ਼ਹੀਦ ਤਾਂ ਨਾ ਤੱਕ ਨਹੀਂ ਪਤਾ ਤੇ ਆਪਣੇ ਲੋਕਾਂ ਇਹਨਾਂ ਨੂੰ ਉਹ ਤਾਂ ਪਾਣ ਕਿ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦੀ ਆ ਕਿ ਪੰਜਾਬ ਅੱਜ ਕਰਜ਼ਾਈ ਹੋ ਕੇ ਘੁਟਨੇ ਟਿਕਾ ਕੇ ਭਗਵੰਤਾਨ ਨੇ ਜਿਵੇਂ ਕੇਜਰੀਵਾਲ ਤੇ ਮੋਤੀਸਰ ਦੇ ਪਹਿਲਾਂ ਚ ਗਰੇਆ ਹੁੰਦਾ ਨਾ ਐ ਪੰਜਾਬ ਦੇ ਘੁਟਨੇ ਨਹੀਂ ਟਿਕਾਉਂਦੇ ਨੇ ਕਰਜ਼ਾਈ ਕਰ ਛੱਡਿਆ ਹੁਣ ਇਹਨਾਂ ਲੁਟੇਰਿਆਂ ਤੋਂ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ ਰਲ ਮਿਲ ਕੇ ਹਮਲਾ ਮਾਰੀਏ ਕਿਉਂਕਿ ਕਾਂਗਰਸ ਪਾਰਟੀ ਤਾਂ ਆਮ ਆਦਮੀ ਪਾਰਟੀ ਦੋਨੋਂ ਇਕੱਠੇ ਨਹੀਂ ਤੁਸੀਂ ਦੇਖਿਆ ਉਹਨੇ ਆਸ਼ੂ ਦੇ ਖਿਲਾਫ ਜਿਹੜੇ ਆਸ਼ੂ ਨੇ ਗਰੀਬਾਂ ਦੇ ਰਾਸ਼ਨ ਦੇ ਕਾਰਡ ਕੱਟ ਕੇ ਰਾਸ਼ਨ ਵੇਚ ਕੇ ਜੇਲ੍ਹ ਕੱਟ ਕੇ ਆਇਆ ਉਹਦੇ ਖਿਲਾਫ ਇੱਕ ਐਸਐਸਪੀ ਨੇ ਵਿਜੀਲੈਂਸ ਦਾ ਕੇਸ ਹੈ ਉਹਨੇ ਸਮਨ ਕੀਤਾ ਤੇ ਭਗਵੰਤ ਮਾਨ ਨੇ ਐਸਐਸਪੀ ਨੂੰ ਡਿਸਮਿਸ ਕਰਤਾ ਇਸ ਤੋਂ ਵੱਡੀ ਮਿਲੀ ਕੋ ਗੱਲ ਕੀ ਤੁਹਾਨੂੰ ਕੀ ਸਬੂਤ ਚਾਹੀਦਾ ਦਿੱਲੀ ਚ ਇੰਡੀਆ ਲਾਇੰਸ ਸਾਰੇ ਇਕੱਠੇ ਨੇ ਇੱਥੇ ਲੋਕਾਂ ਦੀ ਅੱਖਾਂ 'ਚ ਘਟਾ ਸਕਦੇ ਨੇ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ ਉਸ ਤਕੜੀ ਨੇ ਜਿਹਨੇ ਝੂਠੀ ਬੋਲਿਆ ਅਮਨ ਸ਼ਾਂਤੀ ਤੇ ਨਾਲਾਜ ਹੁੰਦਾ ਕਰਦੀ ਗੈਂਗਸਟਰ ਦਾ ਰਾਜ ਚੱਲ ਰਿਹਾ ਹੈ ਕਤਲ ਸ਼ਰੇਆਮ ਹੋ ਰਹੇ ਦੁਕਾਨਦਾਰ ਨਹੀਂ ਵਪਾਰੀ ਸਾਰੇ ਛੜਛੜ ਬਾਹਰ ਪਜੇ ਜਾ ਰਹੇ ਸਾਰੇ ਡਰ ਦੇ ਮਹੌਲ ਚ ਜੀ ਰਹੇ ਨੇ ਪਿੰਡ ਹੋਵੇ ਜਾਂ ਸ਼ਹਿਰ ਹੋਵੇ ਹਿਉ ਜੇ ਮਹੌਲ ਚ ਪੰਜਾਬ ਚ ਜੀਣਾ ਤੇ ਮੈਡਮ ਲੁਧਿਆਣਾ ਸੀਟ ਤੇ ਸ਼੍ਰੋਮਣੀ ਅਕਾਲੀ ਦਲ ਕਿੱਥੇ ਖੜਾ ਦੇਖਦਾ ਹੁੰਦਾ ਦੇਖੋ ਲੁਧਿਆਣਾ ਸੀਟ ਚ ਜਿਹੜਾ ਸਾਡੇ ਕੈਂਡੀਡੇਟ ਤੁਸੀਂ ਕੈਂਡੀਡੇਟ ਦੇਖ ਲਓ ਕਿੰਨੋਂ ਪਾਰਟੀਆਂ ਤੇ ਇੱਕ ਕੈਂਡੀਡੇਟ ਉਹ ਹੈ ਜਿਹੜੇ ਪੰਜਾਬ ਦੇ ਰਸਮੀ ਰਹਿਣ ਵਾਲੇ ਹੀ ਨਹੀਂ ਹੈਗੇ ਗੁਰगांव ਚ ਰਹਿੰਦੇ ਨੇ ਬਿਜ਼ਨਸਮੈਨ ਬੰਦੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਜੇਲ੍ਹ ਕੱਢ ਕੇ ਆਏ ਨੇ ਇਹਨੇ ਵੱਡੇ ਕਪਲੇ ਕੀਤੇ ਨੇ ਤੇ ਇੱਕ ਸ਼ਰੋਮੇ ਅਕਾਲੀ ਦਲ ਦਾ ਕੈਂਡੀਡੇਟ ਹੋਣ ਹੈ بڑے ਲਿਖੇ ਨੌਜਵਾਨ ਜਿਹੜਾ ਸਮਾਜ ਸੇਵੀ ਕੱਦਦਾ ਇੱਕ ਕੁੜੀ ਦਾ ਵੀ ਜਿਹੜਾ ਕੇਸ ਹੋਇਆ ਛੋਟੀ ਜੀ ਬੱਚੀ ਦਾ 4 ਸਾਲਾਂ ਦੇ ਅੰਦਰ ਉਹ ਫੜ ਕੇ ਜਿਨ੍ਹਾਂ ਨੇ ਉਸ ਛੋਟੀ ਬੱਚੀ ਦੇ ਨਾਲ ਜਾਤੀ ਕੀਤੀ ਸੀ ਆਪਣੇ ਦਿਲੋਂ ਕੇਸ ਲੜ ਕੇ ਉਹਨਾਂ ਨੂੰ ਸਜ਼ਾ ਵੀ ਦਿਲਾਈ ਇਹ ਲੋਕਾਂ ਦੇ ਵਿੱਚ ਵਿਚਰਨ ਵਾਲੇ ਸਾਫ਼ ਸੁਥਰੇ ਅਕਸ਼ਲੇ ਇਹੋ ਜਿਹੇ ਇਨਸਾਨ ਨੂੰ ਕਾਮਯਾਬ ਕਰੋ ਇਹੋ ਜੀ ਪਾਰਟੀ ਨੂੰ ਕਾਮਯਾਬ ਕਰੋ ਜਿਨ੍ਹਾਂ ਨੇ ਉਥੇ ਲੁਧਿਆਣਾ ਵਾਸਤੇ ਕੀ ਬਾਈਪਾਸ ਨਹੀਂ ਬਣਾਇਆ ਕੀ ਨਹੀਂ ਬਣਾਇਆ ਮੈਗਾ ਫੂਡ ਪਾ ਜਿਹੜਾ ਮੈਂ ਦਿੱਤਾ ਆ ਜਾ ਕੇ ਦੇਖੋ ਉਸ ਮੈਗਾ ਫੂਡ ਪਾ ਚ ਕਿੰਨੇ ਸਾਰੇ ਪੰਜਾਬੀਆਂ ਨੂੰ ਨੌਕਰੀਆਂ ਮਿਲਦੀਆਂ ਨੇ ਸੋ ਕਿਨੋਂ ਕਿ ਪੰਜਾਬ 'ਚ ਕੰਮ ਕਿਨੇ ਕੀਤੇ ਨੇ ਤੇ ਜੇ ਤੁਹਾਨੂੰ ਲੁਟੇਰੇ ਚਾਹੀਦੇ ਨੇ ਜੇ ਤੁਹਾਨੂੰ ਦਲਾਲ ਚਾਹੀਦੇ ਨੇ ਸਿਰ ਤੇ ਦੋਵੇਂ ਪਾਰਟੀਆਂ ਰਹੀਆਂ ਜੇ ਤੁਹਾਨੂੰ ਸੇਵਾ ਚਾਹੀਦੀ ਹੈਗੀ ਪੰਜਾਬ ਦੇ ਹੱਕ ਵਾਸਤੇ ਖੜਨ ਤੇ ਲੜਨ ਵਾਲੇ ਚਾਹੀਦੇ ਨੇ ਤੇ ਖੇਤਰੀ ਪਾਰਟੀ ਲਖੋ